ਵਾਹਿਗੁਰੂ, ਵਾਹਿਗੁਰੂ। ਸਾਰਿਆਂ ਦੀ ਆਵਾਜ਼ ਨਹੀਂ ਆ ਰਹੀ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਅੱਜ ਆਪਣੇ ਗੁਰੂ ਘਰ ਦੇ ਵਿੱਚ ਅਸੀਂ ਕਿਹੜੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ? ਕਿਸੇ ਨੂੰ ਪਤਾ ਹੈ? ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਸਾਡੇ ਕਿੰਨਵੇਂ ਗੁਰੂ ਹੈ? 10ਵੇਂ ਗੁਰੂ। ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਹੈ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਜੀ ਸਾਡੇ ਕਿੰਨਵੇਂ ਗੁਰੂ ਸੀਗੇ? ਨੌਵੇਂ ਗੁਰੂ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਹੈਗਾ? ਮਾਤਾ ਗੁਜਰ ਕੌਰ ਜੀ। ਉਹਨਾਂ ਦੇ ਕਿੰਨੇ ਸਾਹਿਬਜ਼ਾਦੇ ਸੀਗੇ? ਸਾਹਿਬਜ਼ਾਦਿਆਂ ਦੇ ਵੀ ਨਾਮ ਸਾਨੂੰ ਆਉਂਦੇ ਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ। ਸੋ ਆਮ ਸ਼ੋਰ ਕਿ ਛੁੱਟੀਆਂ ਦੇ ਵਿੱਚ ਜਦੋਂ ਸ਼ਹੀਦੀ ਦਿਹਾੜੇ ਸੀਗੇ, ਤੁਸੀਂ ਸਾਰਿਆਂ ਨੇ ਐਟਲੀਸਟ ਇੱਕ ਵਾਰੀ ਚਾਰ ਸਾਹਿਬਜ਼ਾਦੇ ਮੂਵੀ ਦੇਖੀ ਹੋਏਗੀ, ਤਾਂ ਕਿ ਤੁਹਾਨੂੰ ਰਿਫਰੈਸ਼ਮੈਂਟ ਹੋਵੇ, ਤੁਹਾਨੂੰ ਪਤਾ ਲੱਗੇ ਕਿ ਇਤਿਹਾਸ ਦੇ ਵਿੱਚ ਕੀ ਹੋਇਆ ਸੀਗਾ ਸਾਡੇ ਵੀਰਾਂ ਦੇ ਨਾਲ, ਹੈ ਨਾ? ਸੋ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਅਸੀਂ ਅੱਜ ਮਨਾ ਰਹੇ ਹੈਗੇ ਆ। ਉਹਨਾਂ ਦਾ ਪ੍ਰਕਾਸ਼ ਪਟਨਾ ਸਾਹਿਬ ਵਿਖੇ ਹੋਇਆ ਸੀ। ਕਿੱਥੇ ਹੋਇਆ ਸੀਗਾ? ਪਟਨਾ ਸਾਹਿਬ ਵਿਖੇ ਹੋਇਆ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਹੀ ਐਸੇ ਗੁਰੂ ਹੈ ਜਿਨ੍ਹਾਂ ਨੇ ਆਪਣੀ ਜੀਵਨੀ, ਜੋ ਉਹਨਾਂ ਦੀ ਪਾਸਟ ਲਾਈਫ ਸੀਗੀ, ਲਾਈਕ ਪਿਛਲਾ ਜਿਹੜਾ ਜਨਮ ਸੀਗਾ ਉਹਨਾਂ ਦਾ, ਉਹਨਾਂ ਨੇ ਬਚਿੱਤਰ ਨਾਟਕ ਦੇ ਵਿੱਚ ਉਹਦੇ ਵਿੱਚ ਲਿਖਿਆ ਹੋਇਆ ਵੈ ਕਿ ਪਿਛਲੇ ਜਨਮ ਦੇ ਵਿੱਚ ਉਹ ਕਿੱਥੇ ਸੀਗੇ ਤੇ ਕੀ ਹੋਇਆ ਸੀਗਾ, ਤੇ ਉਹਦੇ ਉੱਪਰ ਇੱਕ ਸ਼ਬਦ ਵੀ ਹੈਗਾ ਵੈ। ਸੋ ਜਿਹੜਾ ਉਹਨਾਂ ਦਾ ਪਿਛਲਾ ਜਨਮ ਸੀਗਾ, ਉਹ ਬੜੇ ਵੱਡੇ ਤਪਸਵੀ ਸੀਗੇ ਤੇ ਉਹਨਾਂ ਨੇ ਹੇਮਕੁੰਟ ਪਰਬਤ ਦੇ ਉੱਤੇ ਜਾ ਕੇ ਕਿੰਨੇ ਕਿੰਨੇ ਸਮੇਂ ਤਪੱਸਿਆ ਕੀਤੀ ਸੀ। ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਅਕਾਲ ਪੁਰਖ ਨੇ ਉਹਨਾਂ ਨੂੰ ਇੱਕ ਕੰਮ ਸੌਂਪਿਆ ਸੀਗਾ। ਉਹ ਕਹਿੰਦੇ, ਮੇਰਾ ਦਿਲ ਨਹੀਂ ਸੀ ਕਰਦਾ ਇਸ ਕਲਯੁਗੀ ਦੁਨੀਆ ਦੇ ਵਿੱਚ ਆਉਣ ਨੂੰ, ਪਰ ਅਕਾਲ ਪੁਰਖ ਨੇ ਮੈਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਆਪਣਾ ਪੁੱਤਰ ਬਣਾ ਕੇ ਇੱਕ ਕਾਰਜ ਕਰਨ ਨੂੰ ਭੇਜ ਰਿਹਾ ਹੈਗਾ ਵਾਂ, ਕਿਉਂਕਿ ਉੱਥੇ ਬਹੁਤ ਜੁਰਮ ਹੋ ਰਿਹਾ ਹੈਗਾ ਹੈ, ਲੋਕੀ ਰੱਬ ਨੂੰ ਭੁੱਲ ਗਏ ਹੈਗੇ ਆ, ਧਰਮ ਕਰਕੇ ਲੋਕੀ ਇੱਕ ਦੂਸਰੇ ਨੂੰ ਖਤਮ ਕਰ ਰਹੇ ਆ, ਉੱਥੇ ਖੂਨ ਖਰਾਬਾ ਹੋ ਰਿਹਾ ਵਾ। ਸੋ ਇਸ ਕਰਕੇ ਤੁਹਾਨੂੰ ਪ੍ਰਕਾਸ਼ ਲੈਣਾ ਪਏਗਾ। ਤੇ ਜਿਹੜੇ ਉਹਨਾਂ ਦੇ ਮਾਤਾ ਪਿਤਾ ਸੀਗੇ, ਉਹਨਾਂ ਦੇ ਕਿੰਨੇ ਸਾਲਾਂ ਦੀ ਤਪੱਸਿਆ ਸੀਗੀ। ਇੱਕ ਕਥਾ ਦੇ ਵਿੱਚ ਮੈਂ ਸੁਣਿਆ ਕਿ 36 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਘਰ ਹੋਏ ਸੀਗੇ। ਸੋ ਕਿੰਨੇ ਸਾਲ ਉਹਨਾਂ ਨੇ ਸਬਰ ਸਿਦਕ ਨਾਲ ਤਪੱਸਿਆ ਕੀਤੀ ਸੀਗੀ, ਉਸ ਤੋਂ ਬਾਅਦ ਜਾ ਕੇ ਉਹ ਤਪਸਵੀ, ਜਦੋਂ ਉਹਨਾਂ ਛੋਟੇ ਸੀ, ਉਹਨਾਂ ਦਾ ਨਾਮ ਸੀਗਾ ਗੋਬਿੰਦ ਰਾਏ। ਕੀ ਨਾਮ ਸੀਗਾ?
ਵੱਡੇ ਹੋ ਕੇ ਜਦੋਂ ਅੰਮ੍ਰਿਤ ਛਕਿਆ ਛਕਾਇਆ ਸੀਗਾ, ਉਦੋਂ ਉਹਨਾਂ ਨੇ ਸਿੰਘ ਸਾਜਿਆ ਸੀਗਾ, ਹੈ ਨਾ? ਸੋ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਪ੍ਰਕਾਸ਼ ਹੋਇਆ ਸੀ, ਕਿੱਥੇ ਹੋਇਆ ਸੀ ਪ੍ਰਕਾਸ਼? ਪਟਨਾ ਸਾਹਿਬ ਵਿਖੇ। ਅਕਾਲ ਪੁਰਖ ਦੀ ਉਹਨਾਂ ਨੇ ਜਿਹੜੀ ਅਕਾਲ ਪੁਰਖ ਦੀ ਆਗਿਆ ਨੂੰ ਮੰਨ ਕੇ ਫਿਰ ਉਹਨਾਂ ਨੇ ਜਨਮ ਲਿਆ ਸੀ, ਪ੍ਰਕਾਸ਼ ਲਿਆ ਸੀਗਾ। ਤੇ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ, ਇੱਕ ਜਗ੍ਹਾ ਸੀਗੀ ਜਿੱਥੇ ਪੀਰ ਭੀਖਣ ਸ਼ਾਹ ਸੀਗੇ। ਕੀ ਨਾਮ ਸੀਗਾ ਉਹਨਾਂ ਦਾ? ਪੀਰ ਭੀਖਣ ਸ਼ਾਹ। He was really close to God ਤੇ ਕਾਫੀ ਲੋਕੀ ਉਹਨਾਂ ਨੂੰ ਮੰਨਦੇ ਸੀਗੇ। ਤੇ ਉਹ ਆਪਣੀ ਨਮਾਜ਼ ਜਿਹੜਾ ਪਾਠ ਕਰਦੇ ਆ ਮੁਸਲਮਾਨ, ਉਹ ਪਾਠ ਕਰਕੇ ਮੱਥਾ ਟੇਕ ਰਹੇ ਸੀਗੇ। ਉਹ ਹਮੇਸ਼ਾ ਪੱਛਮ ਵਾਲੇ ਸਾਈਡ ਮੱਥਾ ਟੇਕਦੇ ਸੀਗੇ, ਬਟ ਉਸ ਦਿਨ ਉਹਨਾਂ ਨੇ ਪੱਛਮ ਦੀ ਜਗ੍ਹਾ ਪੂਰਬ ਵਾਲੀ ਸਾਈਡ ਮੱਥਾ ਟੇਕਿਆ। ਸੋ ਜਿਹੜੇ ਉਹਨਾਂ ਦੇ ਚੇਲੇ ਸੀਗੇ, ਜਿਹੜੇ ਉਹਨਾਂ ਦੇ ਸ਼ਾਗਿਰਦ ਸੀਗੇ, ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਪੀਰ ਜੀ, ਤੁਸੀਂ ਅੱਜ ਉਲਟ ਜਗ੍ਹਾ ਵੱਲ ਮੱਥਾ ਕਿਉਂ ਟੇਕ ਰਹੇ ਹੈਗੇ ਆ? ਉਹ ਕਹਿੰਦੇ ਕਿ ਮੈਂ ਉਲਟ ਜਗ੍ਹਾ ਵੱਲ ਮੱਥਾ ਨਹੀਂ ਟੇਕ ਰਿਹਾ, ਐਕਚੁਅਲੀ ਮੈਨੂੰ ਇੱਦਾਂ ਫੀਲ ਹੋਇਆ ਵੈ ਕਿ ਇੱਕ ਰੱਬੀ ਨੂਰ ਦਾ, ਇੱਕ ਪਰਵਰਦਿਗਾਰ ਦਾ ਕਿਤੇ ਪ੍ਰਕਾਸ਼ ਹੋਇਆ ਹੈਗਾ, ਕਿਉਂਕਿ ਮੈਨੂੰ ਇੱਕ ਬੜਾ ਵੱਡਾ ਪ੍ਰਕਾਸ਼ ਨਜ਼ਰ ਆਇਆ ਹੈ and I really want to go meet him and I want to see him. ਸੋ ਉਹਨਾਂ ਦੇ ਜਿਹੜੇ ਸ਼ਾਗਿਰਦ ਸੀਗੇ, ਉਹਨਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹੈ। ਜਦੋਂ ਦਰਸ਼ਨ ਕਰਨ ਵਾਸਤੇ ਜਾਂਦੇ ਆ, you know, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਹੈ, ਉਹਨਾਂ ਦੀ ਦਾਦੀ ਜੀ ਦਾ ਨਾਮ ਕੀ ਹੈ? ਉਹਨਾਂ ਦੇ ਦਾਦੀ ਜੀ ਹੈ ਮਾਤਾ ਨਾਨਕੀ ਜੀ। ਕੀ ਨਾਮ ਹੈ? You know, Guru Gobind Singh ji ਦੇ ਗ੍ਰੈਂਡਪਾ ਕੌਣ ਸੀਗੇ? ਦਾਦਾ ਜੀ ਕੌਣ ਸੀਗੇ ਉਹਨਾਂ ਦੇ? ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਕੌਣ ਹੈ ਉਹਨਾਂ ਦੇ ਦਾਦਾ ਜੀ? ਹਰਗੋਬਿੰਦ ਸਾਹਿਬ ਜੀ। ਹਰਗੋਬਿੰਦ ਸਾਹਿਬ ਜੀ ਸਾਡੇ ਕਿੰਨਵੇਂ ਗੁਰੂ ਹੈ? ਛੇਵੇਂ ਗੁਰੂ ਹੈ। ਸੋ ਜਦੋਂ ਉਹ ਜਿਹੜੇ ਪੀਰ ਭਿੱਖਣ ਸ਼ਾਹ ਸੀ, ਉਹਨਾਂ ਨੂੰ ਮਿਲਣ ਗਏ ਸੀਗੇ, ਉਹਨਾਂ ਦੇ ਨਾਲ ਕਾਫੀ ਸੰਗਤਾਂ ਉੱਥੇ ਆਈਆਂ ਸੀਗੀਆਂ, ਜਿਹੜੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਸੀਗੇ। ਉਹ ਕਿੰਨੇ ਪ੍ਰੈਜ਼ੈਂਟਸ, ਗਿਫਟਸ, ਕਿੰਨਾ ਕੁਛ ਲੈ ਲੈ ਕੇ, ਭੇਟਾ ਲੈ ਕੇ ਆਉਂਦੇ ਸੀ। ਉਹ ਗੁਰੂ ਸਾਹਿਬ ਜੀ ਦਾ ਚਿਹਰਾ ਦੇਖ ਕੇ ਖੁਸ਼ ਹੁੰਦੇ ਸੀ। ਗੁਰੂ ਸਾਹਿਬ ਜੀ ਦੇ ਚਿਹਰੇ ਦੇ ਉੱਪਰ ਇੱਕ ਰੂਹਾਨੀਅਤ ਦਾ ਨੂਰ ਸੀਗਾ। ਗੁਰੂ ਸਾਹਿਬ ਜੀ ਖੁਦ ਰੱਬੀ ਨੂਰ ਸੀਗੇ, ਹੈ ਨਾ? ਸੋ ਉਹਨਾਂ ਦਾ ਚਿਹਰਾ ਦੇਖ ਕੇ ਸਾਰੇ ਖੁਸ਼ ਹੋ ਜਾਂਦੇ ਸੀ, ਤ੍ਰਿਪਤ ਹੋ ਜਾਂਦੇ ਸੀ। ਸੋ ਜਿਹੜੇ ਪੀਰ ਭਿੱਖਣ ਸ਼ਾਹ ਸੀਗੇ, ਉਹਨਾਂ ਦੇ ਹੱਥ ਦੇ ਵਿੱਚ ਦੋ ਕੁੱਜੇ ਸੀਗੇ। He had like a small little bowls, they were made out of clay and it had mithai in it. ਸੋ ਜਿਹੜੇ ਪੀਰ ਜੀ ਸੀਗੇ, ਉਹਨਾਂ ਨੇ ਦੋਨੋਂ ਕੁੱਜੇ ਜਿਹੜੇ ਸੀਗੇ, he offered it to Guru Sahib Ji, and Guru Sahib Ji was a small baby on that time. ਸੋ ਗੁਰੂ ਸਾਹਿਬ ਜੀ ਨੇ ਆਪਣੇ ਜਿਹੜੇ ਦੋਨੋਂ ਛੋਟੇ ਛੋਟੇ ਹੱਥ ਸੀਗੇ, ਉਹ ਦੋਨਾਂ ਕੁੱਜਿਆਂ ਦੇ ਉੱਪਰ ਰੱਖੇ ਸੀਗੇ। So then he got that ਕੁੱਜੇ back and ਉਹਨਾਂ ਨੇ ਆਪਣੇ ਸ਼ਾਗਿਰਦਾਂ ਨੂੰ ਉਹ ਕੁੱਜੇ ਦੇ ਦਿੱਤੇ। ਸੋ ਜਿਹੜੇ ਉਹ ਸ਼ਾਗਿਰਦ ਸੀਗੇ, ਉਹ ਕਹਿੰਦੇ ਕਿ ਪੀਰ ਜੀ, ਅਸੀਂ ਤੇ ਸੋਚਿਆ ਤੁਸੀਂ ਇਹ ਗੁਰੂ ਸਾਹਿਬ ਜੀ ਵਾਸਤੇ ਕੋਈ ਪ੍ਰੈਜ਼ੈਂਟ ਲੈ ਕੇ ਆਏ ਆ, ਤੁਸੀਂ ਇਹ ਕੀ ਕੀਤਾ ਹੈਗਾ ਵੈ, ਸਾਨੂੰ ਵੀ ਦੱਸੋ। ਜਿਹੜੇ ਪੀਰ ਜੀ ਸੀਗੇ, ਉਹ ਕਹਿੰਦੇ, ਜਦੋਂ ਇਸ ਰੱਬੀ ਨੂਰ ਦਾ ਪ੍ਰਕਾਸ਼ ਹੋਇਆ ਸੀਗਾ, ਮੇਰੇ ਮਨ ਦੇ ਵਿੱਚ ਇੱਕ ਕੁਐਸਚਨ ਸੀਗਾ। ਮੈਂ ਸੋਚਦਾ ਸੀਗਾ ਕਿ ਇਹ ਮੁਸਲਮਾਨਾਂ ਦੇ ਪੀਰ ਹੋਣਗੇ ਜਾਂ ਫਿਰ ਇਹ ਹਿੰਦੂਆਂ ਦੇ ਪੀਰ ਹੋਣਗੇ, ਪਰ ਜਦੋਂ ਇਹਨਾਂ ਨੇ ਦੋਨਾਂ ਦੇ ਉੱਪਰ ਹੱਥ ਰੱਖਿਆ ਹੈਗਾ, ਮੈਨੂੰ ਇਹ ਪ੍ਰਤੱਖ ਜ਼ਾਹਿਰ ਹੋ ਗਿਆ ਵੈ ਕਿ ਇਹ ਦੋਨਾਂ ਦੇ ਪੀਰ ਹੋਣਗੇ ਤੇ ਸਿਰਫ ਗਲਤ ਦਾ ਤੇ ਪਾਪ ਦਾ ਨਾਸ਼ ਕਰਨਗੇ।
ਸੋ ਇਹ ਸਾਰਾ ਕੁਝ ਸੁਣ ਕੇ ਸਾਰੇ ਬਹੁਤ ਪ੍ਰਸੰਨ ਹੋਏ ਸੀਗੇ। ਅਸੀਂ ਬਾਅਦ ਚੋਂ ਕੰਟੀਨਿਊ ਕਰਨਾ ਹੈਗਾ ਗੁਰੂ ਸਾਹਿਬ ਜੀ ਦੇ ਜੀਵਨ, ਉਹਨਾਂ ਦੇ ਇਤਿਹਾਸ, ਸਾਰਾ ਕੁਝ ਅਸੀਂ ਸਿੱਖਣਾ ਹੈਗਾ ਆਸਤੇ ਆਸਤੇ। ਤੇ ਅੱਜ ਅਸੀਂ ਇੰਨੀ ਸਾਖੀ ਸ਼ੇਅਰ ਕਰਾਂਗੇ। ਸੋ ਸਾਰਿਆਂ ਨੇ ਗੁਰੂ ਸਾਹਿਬ ਜੀ ਦਾ ਜਿਹੜਾ ਅੰਦਰ ਜਾ ਕੇ ਜਦੋਂ ਮੱਥਾ ਟੇਕਣਾ ਹੈ, ਗੁਰੂ ਸਾਹਿਬ ਜੀ ਦਾ ਅੱਜ ਪ੍ਰਕਾਸ਼ ਉਤਸਵ ਹੈਗਾ ਵਾ, ਹੈ ਨਾ? ਸੋ ਉਹਨਾਂ ਦਾ ਨਾਮ ਨੂੰ, ਉਹਨਾਂ ਦੇ ਨਾਮ ਦੇ ਵਿੱਚ ਵੀ ਇੰਨੀ ਬਰਕਤ ਹੈਗੀ ਹੈ। ਜਦੋਂ ਅਸੀਂ ਨਾਮ ਲਵਾਂਗੇ, ਸਾਰਿਆਂ ਨੇ ਪਿੱਛੇ ਪਿੱਛੇ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦਾ ਨਾਮ ਲੈਣਾ ਹੈਗਾ। ਸਾਰੇ ਜਣੇ ਅੱਖਾਂ ਬੰਦ ਕਰ ਲਓ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ, ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।